ਬਾਈਬਲ ਪੜ੍ਹੀ, ਬਾਈਬਲ ਦੇ ਵਿੱਚ ਕੁਝ ਚੀਜ਼ਾਂ ਮਤਲਬ ਵੀ ਹੁਣ ਜਦੋਂ ਮੰਨ ਲਓ ਮੇਰੀ ਭੈਣ ਆ ਕੋਈ ਹੋਊਗੀ ਤੇ ਮੇਰੀ ਉਹਦੇ ਨਾਲ ਭੈਣ ਨਾਲ ਕੋਈ ਸੈਕਸ਼ੂਅਲੀ ਤੇ ਹੋਊਗੀ ਨਹੀਂ ਵੀ ਆਪਾਂ ਉਹਦੇ ਨਾਲ ਸੈਕਸ਼ੂਅਲੀ ਹੋਈਏ, ਜਾਂ ਮੇਰੀ ਕੁੜੀ ਹੋਊਗੀ ਤੇ ਉਹਦੇ ਨਾਲ ਸੈਕਸ਼ੂਅਲੀ ਹੋਣ ਨੂੰ ਮੇਰਾ ਦਿਲ ਨਹੀਂ ਕਰੂਗਾ। ਬਟ ਬਾਈਬਲ ਦੇ ਵਿੱਚ ਕੁਝ ਪੈਗੰਬਰ ਹੋਏ ਆ ਜਿਨ੍ਹਾਂ ਨੇ ਆਪਣੀ ਕੁੜੀਆਂ ਦੇ ਨਾਲ ਸੈਕਸ਼ੂਅਲੀ ਹੋਏ ਆ ਤੇ ਕੁਝ ਆਪਣੇ ਭੈਣਾਂ ਦੇ ਨਾਲ ਸੈਕਸ਼ੂਅਲੀ ਹੋਏ ਆ। ਮੈਨੂੰ ਫਿਰ ਲੱਗਾ ਵੀ ਮੇਰਾ ਇਹ ਕਲਚਰ ਨਹੀਂ ਆ, ਵੀ ਮੇਰੇ ਕੋਲ ਇੰਨੀ ਗਿਰੀ ਹੋਈ ਹਰਕਤ ਕੀਤੀ ਨਹੀਂ ਜਾਣੀ।
ਇਹ ਤੁਹਾਨੂੰ ਕਿੱਦਾਂ ਪਤਾ ਲੱਗਾ, ਜਿਹੜੀਆਂ ਚੀਜ਼ਾਂ ਜਿਹੜੀਆਂ ਨੇ, ਤੁਹਾਨੂੰ ਨੌਲੇਜ ਕਿੱਥੋਂ ਮਿਲੀ ਇਸ ਚੀਜ਼ ਦੀ?
ਇਹ ਬਾਈਬਲ ਦੇ ਵਿੱਚ, ਪੁਰਾਣੇ ਨਿਯਮ ਦੇ ਵਿੱਚ ਦਰਜ ਹੈ ਸਾਰਾ ਕੁਝ।
ਜਿਹੜੀ ਨਵੀਂ ਬਾਈਬਲ ਉਹ ਕਿ ਜਿਹੜੀ ਪੁਰਾਣੀ ਬਾਈਬਲ ਸੀ ਉਹ ਚ?
ਪੁਰਾਣੀ ਓਲਡ ਟੈਸਟਮਨੀ, ਨਵੇਂ ਨਿਯਮ ਦੇ ਵਿੱਚ ਕੁਝ ਨਹੀਂ ਇਹੋ ਜਿਹਾ। ਉਹਨਾਂ ਨੇ ਨਵੇਂ ਨਿਯਮ ਉਹ ਚੀਜ਼ ਵਿੱਚ ਲਿਖਿਤ ਹੀ ਨਹੀਂ ਹੈਗੀ।
ਤੇ ਤੁਹਾਡੇ ਕੋਲ ਕਿੰਨੇ ਸਾਲ ਪੁਰਾਣੀ ਬਾਈਬਲ ਹੈ ਜਿਹੜੀ ਤੁਸੀਂ ਪੜ੍ਹੀ ਸੀਗੀ?
ਉਹ 30, 40 ਸਾਲ ਪੁਰਾਣੀ ਹੈ, ਮੇਰੀ ਦਾਦੀ ਜੀ ਦੀ ਬਾਈਬਲ ਹੈ।
ਤੇ ਜਦੋਂ ਤੁਸੀਂ ਇਹ ਸਵਾਲ ਤੁਹਾਡੇ ਦਿਮਾਗ 'ਚ ਆਏ ਹੋਣਗੇ ਕਿ ਫਿਰ ਦਿਮਾਗ 'ਚ ਉਸ ਟਾਈਮ ਤੇ ਕੀ ਚੱਲਣਾ ਸ਼ੁਰੂ ਹੋਇਆ ਜਦੋਂ ਤੁਸੀਂ ਆਹ ਚੀਜ਼ ਸੋਚਦੇ ਪਏ ਸੀਗੇ?
ਮੈਨੂੰ ਮਤਲਬ ਵੀ ਜਿਹੜੇ ਪਾਸਟਰ ਨੇ ਮਤਲਬ ਵੀ ਮੈਨੂੰ ਬਾਈਬਲ ਦੇ ਪੜ੍ਹਨ ਨੂੰ ਮਤਲਬ ਪ੍ਰੋਤਸਾਹਿਤ ਕੀਤਾ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਪੜ੍ਹੋ ਤੇ ਤੁਹਾਨੂੰ ਮਤਲਬ ਮਨ ਸ਼ਾਂਤ ਹੋ ਜਾਏਗਾ, ਤੁਸੀਂ ਆਪਣੇ ਕੁਝ ਸਵਾਲ ਲਿਖ ਲਓ ਤੇ ਤੁਹਾਨੂੰ ਉਹ ਸਾਰੇ ਸਵਾਲਾਂ ਦੇ ਜਵਾਬ ਮਿਲੂਗੇ। ਬਟ ਉਲਟਾ ਜਦੋਂ ਪੜ੍ਹੀ ਤੇ ਮੇਰੇ 65 ਸਵਾਲ ਤਿਆਰ ਹੋ ਗਏ ਉਹਨਾਂ ਦੇ ਵਾਸਤੇ। ਤੇ ਜਦੋਂ ਮਤਲਬ ਵੀ ਉਹਨਾਂ ਨੂੰ ਹੱਥ ਖੜਾ ਕਰਕੇ ਕਹਿਣਾ ਵੀ ਮੈਨੂੰ ਸੰਗਤ ਵਿੱਚ ਬੈਠੇ ਹੋਣਾ ਤੇ ਮੈਨੂੰ ਇਹ ਹੁੰਦਾ ਵੀ ਯਾਰ ਸਾਰਿਆਂ ਨੂੰ ਬਾਈਬਲ ਚੋਂ ਆਨਸਰ ਮਿਲੇਗਾ, ਹਰ ਇੱਕ ਜਵਾਬ ਤੇ ਉਹਦੇ ਵਿੱਚ ਹੀ ਆ ਫਿਰ। ਤੇ ਆਪਾਂ ਹੱਥ ਖੜਾ ਕਰਨਾ ਵੀ ਉਹ ਚੀਜ਼ ਦਾ ਜਵਾਬ ਦਿਓ। ਉਹਨਾਂ ਨੇ ਮੈਨੂੰ ਫਿਰ ਟੋਕਣਾ ਜਾਂ ਮੈਨੂੰ ਬਿਠਾ ਦੇਣਾ ਜ਼ਬਰਦਸਤੀ ਕਿ ਤੂੰ ਬੈਠ ਜਾ, ਅਸੀਂ ਤੈਨੂੰ ਇੱਥੇ ਨਹੀਂ ਜਵਾਬ ਦੇ ਸਕਦੇ, ਤੂੰ ਮਤਲਬ ਵੀ ਸਾਨੂੰ ਜੇ ਜਵਾਬ ਲੈਣੇ ਆ ਸਾਡੇ ਕੋਲ ਤੇ ਸਾਨੂੰ ਪਰਸਨਲੀ ਕਾਲ ਕਰ ਜਾਂ WhatsApp ਕਰ।
ਲੇਕਿਨ ਜਦੋਂ